ਦੇਖੋ ਜੀ ਅੱਜ ਅਸੀਂ ਆਪਣੀ ਅਨਾਜ ਮੰਡੀ ਡੇਰਾ ਬਾਬਾ ਨਾਨਕ ਵਿਖੇ ਆਏ ਆ ਸਾਡੇ ਧਿਆਨ ਚ ਮਸਲਾ ਆਇਆ ਸੀਗਾ ਕਿ ਰਿਗਾਰਡਿੰਗ ਜਿਹੜੇ ਆਤੀਏ ਨੇ ਉਹ ਬਿਨਾ ਪਰਚੇਸ ਤੋਂ ਜਿਹੜੇ ਆ ਵਾਰਦਾਨਿਆਂ ਵਿੱਚ ਮਾਲ ਭਰੀ ਜਾ ਰਹੇ ਆ ਉਸ ਸਬੰਧੀ ਜਿਹੜੀ ਐ ਇਹ ਗੱਲ ਜਿੰਨਾ ਸਾਡੇ ਧਿਆਨ ਚ ਆਈ ਹੈ ਉਪਰੰਤ ਅਸੀਂ ਕਾਰਵਾਈ ਕਰਦੇ ਹੋਏ ਕੰਬਿਨਡ ਡੀਐਫਐਸਸੀ ਨੇ ਮੰਡੀ ਅਫਸਰ ਨੇ ਜਿੰਨਾ ਜਿੰਨਾ ਦੀ ਵੀ ਏਰੀ ਵਿੱਚ ਗਲਤੀ ਐ ਉਸ ਸਬੰਧੀ ਜਿਹੜਾ ਅਸੀਂ ਲਿਖਤੀ ਤੌਰ 'ਤੇ ਸਪਸ਼ਟੀਕਰਨ ਮੰਗ ਰਹੇ ਆ ਜੀ ਉਹ ਸਪੱਸ਼ਟੀਕਰਨ ਸਾਨੂੰ ਸਹੀ ਪਾਇਆ ਜਾਂਦਾ ਹੈ ਕਿ ਇਹਦੇ ਵਿੱਚ ਕਿਸੇ ਤਰ੍ਹਾਂ ਨਹੀਂ ਹੋਈ ਤੇ ਉਸ ਸੰਬੰਧੀ ਕਾਰਵਾਈ ਕੀਤੀ ਜਾਵੇਗੀ ਇਹਦੇ ਵਿੱਚ ਧਿਆਨ ਚਾਅ ਹੈ ਕਿ ਆਰਤੀਆਂ ਨੇ ਬਿਨਾਂ ਦੱਸੇ ਜਿਹੜੀ ਹੈ ਇਹ ਆਪਣੇ ਬਾਹਰਦਾਨਿਆਂ ਜੀ ਭਰਤੀ ਕੀਤੀ ਹੈ ਉਸ ਸੰਬੰਧੀ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਜਿਹੜੇ ਸਾਡੇ ਪਰਚੇਜ਼ਿੰਗ ਏਜੰਸੀ ਹੈ ਸਾਡੇ ਸੈਕਟਰੀ ਮਾਰਕੀਟ ਕਮੇਟੀ ਦੇ ਨੇ ਜਾਂ ਆਰਤੀਏ ਨੇ ਜੋ ਵੀ ਰੂਲ ਅਨੁਸਾਰ ਜਿੱਦਾਂ ਉਹਨਾਂ ਦਾ ਸਪੱਸ਼ਟੀਕਰਨ ਸਾਨੂੰ ਆਂਦਾ ਟਾਈਮ ਬਾਉਂਡ ਕਰ ਦਿੱਤਾ ਤੇ ਜੋ ਵੀ ਇਸ ਸਬੰਧੀ ਜੋ ਸਾਨੂੰ ਸਪੱਸ਼ਟੀ ਕਰਨ ਆਂਦਾ ਹੈ ਅਸੀਂ ਸਖਤ ਸੱਕਰੂਲਾ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕਰਾਂਗੇ ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੰਨੇ ਵੀ ਗੁਰਦਾਸਪੁਰ ਦੀਆਂ ਸਾਡੀਆਂ ਮੰਡੀਆਂ ਜਿੱਥੇ ਪਰਚੇਜ਼ ਹੋ ਰਹੀ ਹੈ ਮੇਰੇ ਬਾਕੀ ਦੇ ਆਰਤੀ ਵੀਰਾਂ ਨੂੰ ਜਿਹੜੇ ਕੰਮ ਨਹੀਂ ਕਰ ਰਹੇ ਉਹਨਾਂ ਨੂੰ ਅਪੀਲ ਹੈ ਕਿ ਕਿਉਂਕਿ ਬਾੜ ਦਾ ਨੇਦੀ ਸਾਡੇ ਕੋਲ 100% ਤੋਂ ਵੱਧ ਜਿਹੜੇ ਬਾੜ ਦਾ ਨੇ ਉਪਲਬਧ ਨੇ ਅਸੀਂ ਅਵੇਲੇਬਲ ਕਰਾ ਚੁੱਕੇ ਹਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ ਬਟ ਇਹਨੂੰ ਅਸੀਂ ਭਰਨਾ ਹੈ ਪਰਚੇਜ਼ ਤੋਂ ਬਾਅਦ ਵਿੱਚ ਇਹ ਜਿਹੜੀ ਅੰਗੈਲੀ ਹੈ ਇਹ ਬਿਲਕੁਲ ਵੀ ਜਿਹੜੀ ਹੈ ਇਹ ਜਿਹੜੀ ਆਪਣੀ ਅੰਗੈਲੀ ਦੀ ਸੂਰਤ ਵਿੱਚ ਸਖਤ ਕਾਰਵਾਈ ਹੋਏਗੀ ਇਸ ਵਿੱਚ ਮੈਂ ਫੇਰ ਸਪੱਸ਼ਟ ਕਰ ਦਵਾਂ ਆਪਣੇ ਆਰਤੀ ਵੀਰਾਂ ਨੂੰ ਕਿ ਤੁਸੀਂ ਜਿਹੜੀ ਹੈ ਪਰਚੇਜ਼ ਕਰਨ ਤੋਂ ਬਾਅਦ ਪਰਤੀ ਕਰੋ ਤਾਂ ਜੋ ਕਿਸੇ ਤਰ੍ਹਾਂ ਦੇ ਵੀ ਨਾ ਤੁਹਾਡੀ ਖੱਜਲ ਖਰਾਬੀ ਹੋਵੇ ਨਾ ਸਾਡੇ ਕਿਸਾਨ ਵੀਰਾਂ ਦੀ ਹੋਵੇ ਤੇ ਨਾ ਹੀ ਆਪਣੇ ਜਿਹੜੇ ਸੈਲਰ ਵੀਰਾਂ ਦੀ ਹੋਵੇ ਇੱਕ ਸਰ ਇਹ ਤੁਹਾਨੂੰ ਕਿ ਜਿਵੇਂ ਹੁਣ ਅੱਜ 8 ਤਰੀਕ ਹੋ ਗਈ ਹੈ 16 ਤਰੀਕ ਤੱਕ ਖਰੀਦਾ ਸਰਕਾਰ ਨੇ ਕਿਹਾ ਹੋਇਆ ਹੈ ਤੇ ਨਹੀਂ ਲੇਟ ਦਾ ਕਾਰਨ ਕੀ ਹੈ ਵੀ ਹਾਲ ਤੱਕ ਮੰਡੀ ਅਚ ਖਰੀਦ ਸ਼ੁਰੂ ਤੋਂ ਨਹੀਂ ਦੇਖੋ ਜਿਹਦੇ ਵਿੱਚ ਮੈਂ ਹੀ ਦੱਸਾਂਗਾ ਤੁਸੀਂ ਆਪ ਸਾਰੇ ਜਾਣੂ ਹੋ ਵਿੱਚ ਬਰਸਾਤਾਂ ਨਹੀਂ ਆ ਗਈਆਂ ਲਗਾਤਾਰ بارش ਹੀ ਪਈ ਹੈ ਜਿਹਦੇ ਕਰਕੇ ਥੋੜੀ ਜਿਹੀ ਹੋਈ ਹੈ ਬਟ ਫਿਰ ਵੀ ਜਿਹੜਾ ਅਸੀਂ ਟਾਰਗੇਟ ਹੈ ਟਾਈਮਲੀ ਜਿਹੜਾ ਅਸੀਂ ਡੇਰਾ ਬਾਬਾ ਨਾਨਕ ਮੰਡੀ ਚ ਕੁਝ ਕਰਤਾ ਮਿਲੀਆਂ ਸੀਗੀਆਂ ਤੇ ਕੁਝ ਇਨਸਪੈਕਟਰਾਂ ਦੇ ਮਿਲੀ ਭੁਗਤ ਨਾਲ ਜਿਹੜਾ ਇਨਸਪੈਕਟਰ ਨੇ ਸਰਕਾਰੀ ਬਾੜਦਾਨਾ ਜਿਹੜਾ ਆਰਤੀਆਂ ਨੂੰ ਦਿੱਤਾ ਔਰ ਆਰਤੀਆਂ ਨੇ ਬਿਨਾਂ ਕਿਸੇ ਪਰਚੇਜ ਕਰਨ ਤੋਂ ਬਗੈਰ ਚਿੱਤਾ ਮਾਲ ਜਿਹੜਾ ਉਹ ਸਰਕਾਰ ਦੇ ਬਾੜਦਾਨੇ ਚ ਪਾੜਤਾ ਕੋਈ ਪਰਚੇਜ ਨਹੀਂ ਹੋਈ ਜਿੱਦ ਵਿੱਚ ਕਿਹਾ ਕਿ ਨੌਰਮਸ ਨੇ ਇਹਨਾਂ ਦੇ ਹੁੰਦੇ ਕੁਝ ਉਹਦੇ ਚ ਕੋਈ ਉਹਨੂੰ ਫਾਲੋ ਨਹੀਂ ਕੀਤਾ ਤੇ ਕਿਤੇ ਨਾ ਕਿਤੇ ਮੈਨੂੰ ਜਿਹੜੇ ਜ਼ਿੰਮੇਵਾਰ ਅਫਸਰ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਇਹਦੇ ਚ ਲੱਗਦੀ ਹੈ ਕਿ ਸਾਰਿਆਂ ਦੀ ਮਿਹਲੀ ਭੂਗਤ ਨਾਲ ਹੀ ਇਹ ਕੰਮ ਹੁੰਦਾ ਅਦਰਵਾਈ ਇੱਕ ਬੰਦੇ ਦੀ ਮਿਹਲੀ ਭੂਗਤ ਨਾਲ ਤਾਂ ਕੰਮ ਹੋ ਨਹੀਂ ਸਕਦਾ ਇਸ ਕਰਕੇ ਸਾਰੇ ਜ਼ਿੰਮੇਵਾਰ ਨੇ ਅਫਸਰ ਕੋਈ ਇੱਕ ਕਿਉਂ ਨਹੀਂ ਕਾਰਵਾਈ ਹੋਏਗੀ ਇਹਨਾਂ ਤੋਂ ਸਖਤ ਕਰਦੀ ਸਾਹਿਬ ਨੇ ਦੱਸਿਆ ਨਹੀਂ ਕਿ ਇਹਨਾਂ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਜਿੰਨੂੰ ਦੇਖੋ ਹੁਣ ਬਾਰਦਾਨਾ ਵਾ ਬਾਰਦਾਨੇ ਚ ਭਰ ਗਿਆ ਹੁਣ ਬਾਰਦਾਨਾ ਜਿਵੇਂ ਮੈਨੂੰ ਡੀ ਐਮ ਸਾਹਿਬ ਕਹਿੰਦੇ ਕਹਿਣ ਦੇ ਸੀਗੇ ਇੱਕ ਬਾਰਦਾਨਾ ਆਪਾਂ ਆੜਤੀਆਂ ਨੂੰ ਪਾਵਾਂਗੇ ਉਹਦੀ ਜਿਵੇਂ ਇੱਕ ਬੋਰੀ ਦੀ ਕੀਮਤ 90 ਰੁਪਏ ਹੈ ਤਾਂ ਜਦੋਂ ਇਹਨੂੰ ਪਲਟਨ ਕੀਤਾ ਉਹਦੀ ਉਹ ਵੀ ਕੈਟਾਗਰੀ ਚੋਂ ਨਬੀਚ ਹੋ ਜਾਣਾ ਤੇ ਜੇ ਬੀਚ ਹੋ ਗਈ ਤਾਂ ਦੀ ਕੀਮਤ 20 ਰੁਪਏ ਰਹਿ ਜਾਣੀ ਹੈ ਤਾਂ 70 ਰੁਪਏ ਤਾਂ ਗਏ ਨਾ ਤਾਂ ਜਿਹੜਾ ਬਾਰਦਾਨਾ ਉਹ ਇਨਸਪੈਕਟਰਾਂ ਨੂੰ ਪਹਿਣਾ ਚਾਹੀਦਾ ਆੜਤੀਆਂ ਨੂੰ ਨਹੀਂ ਪੈਣਾ ਚਾਹੀਦਾ ਕਸੂਰ ਤਾਂ ਇਨਸਪੈਕਟਰਾਂ ਨੇ ਆੜਤੀ ਥੋੜੇ ਕਸੂਰਵਾਰ ਨੇ ਆੜਤੀਆਂ ਨੂੰ ਦੇਣਾ ਨਹੀਂ ਚਾਹੀਦਾ ਭਾਰਤਨਾ ਜਾਂ ਭਾਰਤਨਾ ਨਾ ਦਿੰਦੇ ਤਾਂ ਭਾਰਤਨਾ ਚ ਸਰਕਾਰੀ ਮਾਲ ਨਾ ਪਹੁੰਚੇ ਇਸ ਕਰਕੇ ਮੈਂ ਇਹੀ ਚਾਹੁੰਦਾ ਕਿ ਜਿਹੜੇ ਬੰਦੇ ਦਾ ਜਿਹੜਾ ਕਸੂਰ ਹੈ ਉਹਨੂੰ ਉਨੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ ਚਾਹੇ ਉਹ ਆੜਤੀ ਹੈ ਚਾਹੇ ਉਹ ਇਨਸਪੈਕਟਰ ਹੈ ਚਾਹੇ ਉਹ ਡੀਐਮ ਜਿਹੜਾ ਮਰਜ਼ੀ ਹੋਵੇ ਜਿੰਨੀ ਜਿੰਨੀ ਕਹਦੀ ਜ਼ੁਮਮਿਆਰੀ ਫਿਕਸ ਵਾ ਉਨੀ ਉਨੀ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਔਰ ਮਿਲੇਗੀ ਵੀ ਜ਼ਰੂਰ ਤੇ ਜਿਹੜਾ ਇੱਕ ਸਵਾਲ ਕੀਤਾ ਸੀ ਕਿ ਜਿਹੜੇ ਖਰੀਦ ਜਿਹੜੀ 16 ਤਰੀਕ ਦੀ ਅਨਾਉਂਸਮੈਂਟ ਆ ਦੇਖੋ ਜੀ ਜਿਹੜੀ ਤੁਸੀਂ ਖਰੀਦ ਦੀ ਗੱਲ ਕਰਦੇ ਹੋ ਸਰਕਾਰ ਨੇ 17% ਮਹਸਰ ਵਾਲਾ ਜਿਹੜਾ ਝੋਨਾ ਲੈਣਾ ਹੁੰਦਾ ਕੀ ਹੈ ਕਿ ਜਦੋਂ ਖਰੀਦ ਸ਼ੁਰੂ ਹੁੰਦੀ ਹੈ ਕੋਈ 20 ਵਾਲਾ ਲਾਇਆ ਕੋਈ 22 ਵਾਲਾ ਲਾਇਆ ਕੋਈ 24 ਵਾਲਾ ਲਾਇਆ ਪਰ ਜਦੋਂ ਸਰਕਾਰ ਦੇ ਬਾੜਦਾਨੇ ਚ ਮਾਲ ਪੈ ਜਾਂਦਾ ਤਾਂ ਫਿਰ ਕਹਿੰਦੇ ਨੇ ਜੀ ਬਾੜਤੀ ਕਹਿ ਦਿੰਦੇ ਨੇ ਦੂਜੇ ਕਹਿੰਦੇ ਜੀ ਮਾਲ ਚੁੱਕਿਆ ਨਹੀਂ ਗਿਆ ਫਿਰ ਮਿਲਾਂ ਵਾਲਿਆਂ ਨੂੰ ਮਾਲ ਦੇਣਾ ਫਿਰ ਮਿਲਾਂ ਵਾਲੇ ਕਹਿੰਦੇ ਜੀ ਅਸੀਂ ਤਾਂ 17% ਵਾਲਾ ਲੈਣਾ ਜੇ 22% ਵਾਲਾ ਤਾਂ ਫਿਰ ਕੱਟ ਲੱਗੂਗਾ ਅਜਾ ਕੱਟ ਲੱਗੂਗਾ ਤਾਂ ਕੱਟ ਨਾ ਨਾ ਤਾਂ ਦੇਣਾ ਇਨਸਪੈਕਟਰ ਨੇ ਤਾਂ ਨਾ ਦੇਣਾ ਮਾਰਕੀਟ ਕਮੇਟੀ ਨੇ ਤਾਂ ਨਾ ਦੇਣਾ ਆਰਤੀ ਨੇ ਉਹ ਫਿਰ ਕੱਟ ਜ਼ਿੰਮੇਵਾਰ ਕੋ ਲੈਣਗੇ ਨਾ ਇਹ ਤਾਂ ਜਦੋਂ ਜ਼ਿੰਮੇਵਾਰ ਕੋ ਕੱਟ ਲੈਣਗੇ ਤਾਂ ਜ਼ਿੰਮੇਵਾਰ ਕਹਿੰਦਾ ਮੈਂ ਤਾਂ ਸਰਕਾਰ ਤੇ ਕਾਤੇ ਚ ਪਾ ਕੇ ਆਇਆ ਜੀ ਸਰਕਾਰੀ ਬਾਰਤਾਨੇ ਚ ਪਾ ਕੇ ਆਇਆ ਮੈਨੂੰ ਕੱਟ ਕਾਤਾ ਪਿਛਲੀ ਵਾਰੀ ਵੀ ਇਹੋ ਕੁਛ ਹੀ ਹੋਇਆ 2-200 ਰੁਪਇਆ ਕੱਟ ਲਾਇਆ ਪਹਿਲਾਂ ਇਥੋਂ ਕੱਟ ਲੱਗ ਕੇ ਮਾਲ ਚੁੱਕਿਆ ਤਾਂ ਇਸ ਵਾਰ ਉਹ ਕੰਮ ਨਹੀਂ ਹੋਣਾ ਕਾਟ ਮੇ ਜ਼ਿੰਮੇਦਾਰਾਂ ਨੂੰ ਨਹੀਂ ਲੱਗਣ ਦੇਣਾ ਪਰ ਕਿਸਾਨ ਤੇ ਮੰਡੀਆਂ ਚ ਖਜਲ ਖਾ ਰਹੇ ਉਹਨਾਂ ਦਾ ਕੀ 17% ਮੌਇਸਚਰ ਵਾਲਾ ਜਿਹੜਾ ਚੋਨਾ ਮੇਰੇ ਨਾਲ ਹੁਣ ਤੁਸੀਂ ਚਲ ਜਾਓ ਮੰਡੀਆਂ ਚ ਜਿੱਸਾ ਬਨਾਲ ਨੇ ਆਓ ਆਪਾਂ ਹੁਣੇ ਪਰਚੇਜ ਪਉਣੇ ਆ ਜਿਹੜੇ ਕਿਸਾਨ ਰਹਾ ਕੇ ਬੈਠੇ ਨੇ ਪਰ ਮੈਂ ਕਿਸਾਨਾਂ ਨੂੰ ਵੀਰਾਂ ਨੂੰ ਅਪੀਲ ਕਰਦਾ ਕਿ ਚੋਨਾ ਸੁਕਾ ਕੇ ਲਿਆਓ ਮੰਡੀਆਂ ਚ ਸੁੱਕਾ ਚੋਨਾ ਆਵੇਗਾ ਨਾਲ ਦੀ ਨਾਲ ਤੁਹਾਡੀ ਪਰਚੇਜ਼ ਵੀ ਹੋਏਗੀ ਤੇ ਤੁਹਾਡੇ 24 ਘੰਟਿਆਂ ਦੇ ਵਿੱਚ ਤੁਹਾਨੂੰ ਪੈਸੇ ਮਿਲਣਗੇ ਦਾ ਸਰ ਜੀ ਤੁਸੀਂ ਕਿਹਾ ਕਿ ਹਾਰ ਪਰਭਾਵਤ ਇਲਾਕਾ ਹੈ ਔਰ ਹਰ ਪਰਭਾਵਤ ਇਲਾਕੇ ਨੂੰ ਸਰਕਾਰ ਨੂੰ ਨਹੀਂ ਚਾਹੀਦਾ ਥੋੜੀ ਰੈਲੈਕਸੇਸ਼ਨ ਥੋੜੀ ਮੌਇਸਚਰ ਵਾਧਾ ਇਹ ਤਾਂ ਜਿਵੇਂ ਡੀਐਫਸੀ ਸਾਹਿਬ ਨੇ ਦੱਸਿਆ ਇਹ ਤਾਂ ਡੀਐਫਸੀ ਨੇ ਦੱਸਿਆ ਕਿ ਸੈਂਟਰ ਦੀਆਂ ਟੀਮਾਂ ਆ ਰਹੀਆਂ ਨੇ ਕਿ ਸੈਂਟਰ ਦਾ ਕੰਮ ਹੀ ਹੈ ਸੈਂਟਰ ਚੋਂ ਟੀਮਾਂ ਆਉਣਗੀਆਂ ਤਾਂ ਦੇ ਦੇਣਗੀਆਂ ਤੇ ਉਹਦੇ ਮੁਤਾਬਕ ਹੋ ਜਾਏਗਾ